ਅਕਾਲੀ ਦਲ ਦੇ ਦਫ਼ਤਰ ਵਿੱਚ ਪਹੁੰਚੇ ਆ ਤੇ ਦੇਖਦੇ ਆ ਵੀ ਕਿਹੜਾ ਵੀਰ ਮਿਲਦਾ, ਆਪਾਂ ਗੱਲਬਾਤ ਕਰਦੇ ਆ ਤੇ ਕੋਈ ਨੌਜਵਾਨ ਦੇਖਦੇ ਆ, ਨੌਜਵਾਨ ਨਾਲ ਕਰਦੇ ਆ ਗੱਲਬਾਤ ਇਸ ਵੇਲੇ। ਚਲੋ ਬਾਕੀ ਤਾਂ ਲੱਗਦਾ ਗਏ ਗੂਏ ਇੱਧਰ ਆਹ ਚਾਰ ਵੀਰ ਬੈਠੇ। ਬਜ਼ੁਰਗੋ, ਮਾੜਾ ਜਿਹਾ ਤੁਸੀਂ ਇੱਧਰ ਨੂੰ ਹੋ ਜਾਓ, ਮੈਂ ਮਾੜਾ ਜਿਹਾ ਵੀਰ ਨਾਲ ਗੱਲਬਾਤ ਕਰ ਲਵਾਂ, ਨੌਜਵਾਨ ਆ ਮੁੰਡਾ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵੀਰ, ਇਸ ਵੇਲੇ ਤਰਨਤਾਰਨ ਵਿੱਚ ਕਿੱਦਾਂ ਦਾ ਹਿਸਾਬ ਕਿਤਾਬ ਚੱਲਣ ਡਿਆ ਆ? ਮਤਲਬ ਤੁਸੀਂ ਨੌਜਵਾਨ ਆ, ਨੌਜਵਾਨ ਫੇਰ ਵੀ ਜੋਸ਼ ਹੁੰਦਾ ਆ, ਵਰਕ ਵੀ ਵੱਧ ਕਰਦੇ ਕਿਸੇ ਵੀ ਪਾਰਟੀ ਲਈ ਹੋਣ। ਮਤਲਬ ਤੁਹਾਨੂੰ ਕਿੱਦਾਂ ਦੀ ਇਸ ਵੇਲੇ ਸਥਿਤੀ ਲੱਗਦੀ ਅਕਾਲੀ ਦਲ ਦੀ?
ਸਥਿਤੀ ਬਹੁਤ ਵਧੀਆ ਵਾ। ਦੇਖੋ, ਤਰਨਤਾਰਨ ਜਿਹੜੀ ਚੋਣ ਆ ਜੀ, ਇਸ ਦੇ ਵਿੱਚ ਪ੍ਰਿੰਸੀਪਲ ਸੁਖਵਿੰਦਰ ਕੌਰ ਵਧੀਆ ਵੋਟਾਂ ਦੇ ਨਾਲ ਇੱਥੋਂ ਜਿੱਤਣਗੇ, ਕਿਉਂਕਿ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੰਮ ਕੀਤੇ ਨੇ, ਖਾਸ ਕਰਕੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕੀਤੀ ਆ, ਅਤੇ ਇਸ ਦੇ ਨਾਲ ਜਿਹੜੇ ਤਰਨਤਾਰਨ ਇੱਕ ਪੰਥਕ ਹਲਕਾ ਵਾ, ਸਾਡੀ ਨੌਜਵਾਨਾਂ ਦੀ ਵੀ ਇੱਥੇ ਜਿੰਨਾ ਕੁ ਅਸੀਂ ਵਿਚਰੇ ਆ, ਨੌਜਵਾਨਾਂ ਦੀ ਵੀ ਭਾਵਨਾ ਇਹ ਆ ਕਿ ਧਰਮੀ ਫੌਜੀ ਜਿਹੜਾ ਪਰਿਵਾਰ ਆ, ਉਸ ਨੂੰ ਇਸ ਵਾਰ ਲੋਕਾਂ ਨੇ ਮਨ ਬਣਾ ਲਿਆ ਮਾਣ ਸਨਮਾਨ ਦੇਣ ਦਾ।
ਨਹੀਂ, ਤੁਹਾਨੂੰ ਕਿੱਦਾਂ ਲੱਗਦਾ ਵੀ ਜਿੰਨੀ ਵਾਰੀ ਵੀ ਆਪਣੀ ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ ਬਣੀ ਆ, ਬੀਜੇਪੀ ਨਾਲ ਸਮਝੌਤਾ ਕਰਕੇ ਬਣੀ ਆ, ਤੁਹਾਨੂੰ ਆਪਣੇ ਤੌਰ ਤੇ, ਪਰਸਨਲ ਤੌਰ ਤੇ ਲੱਗਦਾ ਵੀ ਅਕਾਲੀ ਦਲ ਇੱਥੋਂ ਆਪਣੇ ਤੌਰ ਤੇ ਇਕੱਲਾ ਸੀਟ ਕੱਢ ਜਾਊਗਾ?
ਦੇਖੋ, 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਤਿਹਾਸ ਸਿਰਜੂਗਾ ਤੇ ਉਹਦੀ ਜਿਹੜੀ ਨਿਉ ਆ ਉਹ ਇੱਥੋਂ ਰੱਖ ਹੋਣੀ ਆ। ਇਹ ਮੈਂ ਗੱਲ ਇਸ ਕਰਕੇ ਕਹਿ ਰਿਹਾ ਵਾਂ ਕਿ ਜਿਹੜਾ ਇਹ ਇੱਕ ਪੰਥਕ ਹਲਕਾ ਵਾ, ਇਸ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਬੈਕਬੋਨ ਆ, ਉਹ ਇੱਕ ਪੰਥਕ ਛਵੀ ਆ, ਪੰਥਕ ਵੋਟਰ ਨੇ, ਠੀਕ। ਉੱਥੋਂ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਇੱਕ ਬਹੁਤ ਵੱਡਾ ਹੁੰਗਾਰਾ ਮਿਲਣ ਜਾ ਰਿਹਾ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਊਗਾ, ਉਹਦੀ ਨੀਂਹ ਹੁਣ ਰੱਖੀ ਜਾਊ।
ਤੇ ਤੁਹਾਡੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਆ, ਮਾਨ ਸਾਹਿਬ ਤੇ ਕਹਿੰਦੇ ਹੁਣ ਪਿੰਡਾਂ ਵਿੱਚ ਘੁੰਮਣ ਲੱਗ ਪਏ ਆ। ਮਤਲਬ ਇਦਾਂ ਦੇ ਕੀ ਹਾਲਾਤ ਬਣ ਗਏ ਆ ਵੀ ਆਪਾਂ ਪੰਜਾਬ ਦਾ ਮੁੱਖ ਮੰਤਰੀ ਆਪ ਵੋਟਾਂ ਮੰਗਣ ਪਿੰਡਾਂ ਵਿੱਚ ਤੁਰਿਆ ਫਿਰਦਾ, ਇਹ ਕੀ ਚੱਕਰ ਆ? ਇਹ ਕੋਈ ਨੌਜਵਾਨਾਂ ਨੂੰ ਸਮਝ ਲੱਗਦੀ ਗੇਮ ਵੀ ਕੀ ਹੋ ਗਿਆ ਮਨ ਵਿੱਚ ਉਹਨਾਂ ਦੇ?
ਸਭ ਤੋਂ ਪਹਿਲਾਂ ਤਾਂ ਇਸ ਹਲਕੇ ਦੇ ਵਿੱਚ ਅਸੀਂ ਜੋ ਮੈਂ ਦੇਖਦਾ ਵਾਂ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ ਹਰਮੀਤ ਸਿੰਘ ਸੰਧੂ, ਉਹ ਕੰਮ ਕਿਹੜੇ ਗਿਣਾ ਰਿਹਾ ਵਾ? ਉਹ ਕੰਮ ਗਿਣਾ ਰਿਹਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਏ ਆ। ਵੱਡੇ ਬਾਦਲ ਸਾਹਿਬ ਅਤੇ ਸੁਖਬੀਰ ਜੀ ਨੇ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਜਿਹੜੇ ਕੰਮ ਕੀਤੇ ਆ, ਉਹ ਗਿਣਾ ਰਿਹਾ। ਜਦੋਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ, ਤੁਸੀਂ ਵੀ ਸੋਸ਼ਲ ਮੀਡੀਆ ਤੇ ਦੇਖਿਆ ਹੋਊ, ਜਦੋਂ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਰੋਡ ਸ਼ੋਅ ਜਾਂ ਕੋਈ ਪ੍ਰਚਾਰ ਕਰਦਾ ਸੀ, ਉਹਨੂੰ ਪ੍ਰਮੁੱਖਤਾ ਦੇ ਨਾਲ ਨਾਲ ਬਿਠਾ ਕੇ ਪ੍ਰਚਾਰ ਕਰਦਾ ਸੀ। ਇੱਥੇ ਤਾਂ ਇਹ ਦਿੱਲੀ ਵਾਲੇ ਲਮਕਾਉਂਦੇ ਫਿਰਦੇ ਆ। ਕੱਲ ਮੈਨੂੰ ਪਤਾ ਲੱਗਿਆ ਵੀ 10-12 ਕਿਲੋਮੀਟਰ ਕਹਿੰਦੇ ਉਹ ਲਮਕਦਾ ਹੀ ਗਿਆ ਗੱਡੀ 'ਚ ਨਾਲ, ਉਹਨੂੰ ਜਗ੍ਹਾ ਹੀ ਨਹੀਂ ਦਿੱਤੀ ਬੈਠਣ ਦੀ। ਮਨੀਸ਼ ਸਿਸੋਦੀਆ ਤੇ ਭਗਵੰਤ ਮਾਨ ਹਾਰ ਪਾਈ ਖੜੇ ਸੀ, ਉਹ ਵਿਚਾਰਾ ਲਮਕਦਾ ਗਿਆ। ਤੇ ਲੋਕ ਬੜੇ ਸਿਆਣੇ ਨੇ, ਇਸ ਗੱਲੋਂ ਲੋਕ ਸਮਝਦੇ ਨੇ ਗੱਲ।
ਉਹ ਇਹ ਜਦੋਂ ਭਾ ਕੁਰਸੀਆਂ ਕੁਰਸੀਆਂ ਲੈਣੀਆਂ ਹੁੰਦੀਆਂ, ਲਮਕਣਾ ਲਮਕਣਾ ਪੈਂਦਾ, ਇਹ ਆ ਲੀਡਰਾਂ ਨੂੰ ਆਦਤ ਪਈ ਹੁੰਦੀ। ਤੂੰ ਵੀ ਕੱਲ੍ਹ ਨੂੰ ਵੱਡਾ ਲੀਡਰ ਬਣਨਾ, ਇਹ ਚੀਜ਼ਾਂ ਸਿੱਖਣੀਆਂ ਪੈਂਦੀਆਂ, ਧੱਕੇ ਧੁੱਕੇ ਖਾ ਕੇ ਕਹਿੰਦੇ ਉਹ ਆਸ ਹੁੰਦੀ ਨਾ ਇੱਕ ਵੀ ਸਰਕਾਰ ਆ ਮਾੜਾ ਮੋਟਾ ਲੋਕਾਂ ਨੂੰ ਦਬਾ ਲਊਗੀ, ਕਿਸੇ ਤੇ ਪ੍ਰੈਸ਼ਰ ਪਾ ਲਊਗੀ, ਕਿਸੇ ਤੇ ਕੁਛ ਕਰ ਲਊਗੀ। ਉਹ ਤਾਂ ਕਰਕੇ ਇਹ ਮਾੜੀਆਂ ਮੋਟੀਆਂ ਚੀਜ਼ਾਂ ਜ਼ਿੰਦਗੀ ਚੱਲਦੀਆਂ ਰਹਿੰਦੀਆਂ। ਇਹ ਲੀਡਰ ਜਦੋਂ ਗਿੱਝੇ ਹੁੰਦੇ ਇਹਨਾਂ ਚੀਜ਼ਾਂ।
ਪਹਿਲੀ ਗੱਲ, ਇਹ ਮਾਝੇ ਦੀ ਧਰਤੀ ਆ।
ਠੀਕ ਆ, ਇੱਥੇ ਦਬਣ ਦਬਾਉਣ ਵਾਲੀ ਤਾਂ ਗੱਲ ਹੀ ਹੈ ਨਹੀਂ ਗੀ। ਦੂਜੀ ਗੱਲ, ਪਾਰਟੀ ਉਹਦੇ ਵਿੱਚ ਰਹੋ ਜਿੱਥੇ ਤੁਹਾਨੂੰ ਐ ਖੱਬੇ ਸੱਜੇ ਲਮਕਣਾ ਨਾ ਪਵੇ, ਜਿੱਥੇ ਤੁਹਾਡਾ ਪ੍ਰਧਾਨ ਤੁਹਾਨੂੰ ਨਾਲ ਬਿਠਾ ਕੇ ਮਾਣ ਸਨਮਾਨ ਦੇਵੇ।
ਜੇ ਤੁਸੀਂ ਇਦਾਂ, ਚਲੋ ਮੈਂ ਪੁੱਛ ਹੀ ਲੈਣਾ, ਤੂੰ ਹੁਣ ਗੱਲ ਕਰਤੀ, ਇਦਾਂ ਕਦੇ ਜਿੱਦਾਂ ਹੁਣ ਅੰਕਲ ਤੁਹਾਡੇ ਨਾਲ ਬੈਠੇ ਆ, ਬਾਦਲ ਸਾਹਿਬ ਨਾਲ ਇਦਾਂ ਬਹਿ ਲੈਣਾ ਵੀਰ ਤੂੰ?
ਬਿਲਕੁਲ, ਬਸ ਮੇਰਾ ਹਲਕਾ ਦਾਖਾ ਵਾ, ਇਹ ਬੜੀ ਇੱਕ ਆਮ ਗੱਲ ਆ ਸਾਡੀ। ਹਰ ਦੂਜੇ ਤੀਜੇ ਦਿਨ ਸ਼੍ਰੋਮਣੀ ਅਕਾਲੀ ਦਲ ਦੀ ਇੱਥੇ ਵੀ ਮੀਟਿੰਗ ਹੁੰਦੀ ਆ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜੀ ਕਈ ਵਾਰ ਅਸੀਂ ਰਾਤ ਨੂੰ ਜੇ 9 ਵਜੇ ਵੀ ਮੈਸੇਜ ਕਰ ਦਿੰਨੇ ਆ, 10-15 ਮਿੰਟ ਦੇ ਵਿੱਚ ਬੈਕ ਬਾਅਦ 'ਚ ਸਾਨੂੰ ਫੋਨ ਆ ਜਾਂਦਾ। ਇਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਵੀ ਸਾਡਾ ਪ੍ਰਧਾਨ ਸਾਨੂੰ ਪੂਰਾ ਵਧੀਆ ਮਾਣ ਸਨਮਾਨ ਦਿੰਦਾ। ਸਾਨੂੰ ਭਰੋਸਾ ਵਾ ਵੀ ਸਾਨੂੰ ਕਦੇ ਹਰਮੀਤ ਸਿੰਘ ਸੰਧੂ ਵਾਂਗੂ ਟਾਕੀਆਂ ਦੇ ਨਾਲ ਖੱਬੇ ਸੱਜੇ ਨਹੀਂ ਲਮਕਣਾ ਪਊਗਾ।
ਨਹੀਂ, ਹੁਣ ਤਾਂ ਚਲੋ ਅਕਾਲੀ ਦਲ ਦੀ ਸਰਕਾਰ ਹੈ ਨਹੀਂਗੀ, ਅੱਜ ਤੁਹਾਡੇ ਨਾਲ ਪ੍ਰਧਾਨ ਸਾਹਿਬ ਇਦਾਂ ਬਹਿੰਦੇ ਆ, ਤੇ ਪਹਿਲਾਂ ਜਦੋਂ ਸਰਕਾਰ ਸੀ ਅਕਾਲੀ ਦਲ ਦੀ, ਉਦੋਂ ਕਦੇ ਨਾਲ ਇਦਾਂ ਬੈਠੇ ਸੀ? ਉਦੋਂ ਤੁਹਾਡੇ ਮੇਰੇ ਮੁੱਛਾਂ ਵੀ ਨਹੀਂ ਪਾਈਆਂ ਹੋਣੀਆਂ, ਉਦੋਂ ਦਾ ਕੋਈ ਵਾਕਿਆ ਕੋਈ ਚੇਤੇ ਹੋਵੇ ਤਾਂ ਦੱਸ ਦਿਓ।
14 ਸਾਲ ਦੀ ਉਮਰ ਸੀ ਮੈਂ, ਮਤਲਬ ਜਦੋਂ ਤੋਂ ਮਤਲਬ ਮੈਂ ਇਹ ਸਾਰਾ ਕੁਝ ਦੇਖ ਰਿਹਾ ਵਾਂ, ਉਹ ਸਾਂਭੀ ਕਹਿ ਸਕਦੇ ਹਾਂ ਆਪਾਂ, ਉਦੋਂ ਤੋਂ ਅਸੀਂ ਦੇਖਦੇ ਹਾਂ ਵੀ ਸੁਖਬੀਰ ਸਿੰਘ ਬਾਦਲ ਜਦ ਸਾਡੇ ਹਲਕੇ ਦੇ ਵਿੱਚ ਜਿੱਥੇ ਵੀ ਕਿਤੇ ਪ੍ਰੋਗਰਾਮ ਹੁੰਦਾ ਵਾ, ਨੌਜਵਾਨਾਂ ਨੂੰ ਪੂਰਾ ਗਰਮਜੋਸ਼ੀ ਦੇ ਨਾਲ ਮਿਲਦੇ ਆ, ਹੱਥ ਮਿਲਾ ਕੇ ਜੱਫੀ ਪਾਉਂਦੇ ਨੇ, ਨਾਲ ਬਿਠਾਉਂਦੇ ਨੇ।
ਹਾਂ ਬਈ ਵੀਰੋ, ਗੱਲ ਪਤਾ ਕੀ ਆ, ਜਿਹੜੀ ਭਾ ਨੇ ਗੱਲ ਕਹਿਤੀ 14 ਸਾਲ ਦੀ ਉਮਰ 'ਚ, ਭਾਜੀ ਇਹ ਬਣੂ ਕੋਈ ਵੱਡਾ ਲੀਡਰ। ਵਾਕਿਆ ਹੀ ਇਹਦੇ ਵਿੱਚ ਗੁਣ ਹੈਗੇ ਮੁੰਡੇ 'ਚ।